ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਜਾਨਵਰ ਲੈ ਕੇ ਆਏ ਆ। ਇੱਕ ਘੋੜੀ ਆ ਗੱਭਣ ਚੈੱਕ ਪਾਸ ਤੇ ਇੱਕ ਬਹੁਤ ਸੋਹਣਾ ਬਛੇਰਾ ਗਾ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਕੀ ਕੱਦ ਕਾਠ ਆ, ਕਿੰਨੀ ਉਮਰ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਫੋਟੋ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਘੋੜੀ ਬਾਰੇ। ਪੰਜ ਤੋਂ ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਸੱਠ ਇੰਚ ਹਾਈਟ ਦੱਸੀ ਆ ਫੱਟੀ ਵਾਲੀ ਤੇ ਬਾਲ ਭੌਰੀਆਂ ਦੀ ਕਲੀਅਰ ਆ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਚੈਂਪੀਅਨ ਘੋੜੇ ਤੋਂ, ਜੈਰਾਜ ਘੋੜਾ ਚੈਂਪੀਅਨ, ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ। ਤੇ ਬਾਈ ਕਹਿੰਦਾ ਪ੍ਰੋਪਰ ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ ਤੇ ਰੇਵੀਆ ਚਾਲ ਦੀ ਪਾਸ ਆ। ਬਾਈ ਕਹਿੰਦਾ ਬਹੁਤ ਸੋਹਣਾ ਤੁਰਾ ਤੁਰਦੀ ਆ, ਫੋਟੋ ਪ੍ਰੂਫ ਹੈਗਾ ਬਾਈ ਵਰਗਿਆਂ ਕੋਲੇ, ਵੀਡੀਓ ਵਗੈਰਾ ਚਾਲ ਦੀ ਤੁਸੀਂ ਲੈ ਸਕਦੇ ਹੋ ਬਾਈ ਤੋਂ। ਹੱਡਾਂ ਪੈਰਾਂ ਦੀ ਓਕੇ ਆ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਬਾਈ ਵਰਗਿਆਂ ਦਾ ਏਰੀਆ ਹੈਗਾ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਤੇ ਮੁੱਲ ਮਾਲਕ ਵੀਰ ਕਰਦੇ ਪਚਾਸੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਕਰ ਦੇਣਗੇ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਤੁਸੀਂ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਤੁਹਾਡੇ ਲਈ ਆਪਾਂ ਬਹੁਤ ਸੋਹਣਾ ਨੀਲਾ ਬਛੇਰਾ ਲੈ ਕੇ ਆਏ ਆ। ਪੰਜ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦਾ ਕਲੀਅਰ ਆ। ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ, ਉਹ ਭੱਟੀ ਵਾਲੇ ਅਰਜਨ ਘੋੜੇ ਦੀ ਬੱਚੀ ਆ ਤੇ ਪਿਓ ਇਹਦਾ ਹੈਗਾ ਜੈ ਘੋੜਾ। ਜੈ ਘੋੜਾ ਹੈਗਾ ਕੱਲਾਂ ਵਾਲੇ ਚੇਤਕ ਦਾ ਤੇ ਕੱਲਾਂ ਵਾਲੇ ਚੇਤਕ ਘੋੜੇ ਦਾ ਪੋਤਾ ਲੱਗਿਆ। ਰੇਟ ਮਾਲਕ ਵੀਰ ਕਰਦਾ ਚਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਦੇ ਇਹਦੇ ਤੇ ਵੀ ਮਾਣ ਤਾਣ ਕਰ ਦੇਣਗੇ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਕਰ ਲਓ ਸੰਪਰਕ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।